Good morning guys, welcome to my new vlog. ਅੱਜ ਦੇ ਵਲੌਗ ਦੀ ਤੇ ਅੱਜ ਦੇ ਦਿਨ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। 12:30 ਦਾ ਟਾਈਮ ਹੋ ਗਿਆ ਹੈ ਤੇ ਬੱਦਲਵਾਈ ਸਿਰਾ ਨਜ਼ਾਰਾ, ਮੌਸਮ ਪੂਰਾ ਗੁੱਡ ਹੈ। ਦੇਖੋ ਤੁਸੀਂ, ਆਹਾ ਹਾ, ਕਿਆ ਹੀ ਬਾਤਾਂ ਹੈ। ਇਧਰ ਪਾਈ ਆਪਾਂ ਕਣਕ, ਇਹਨੂੰ ਲੱਗ ਗਈ ਸੁਸਰੀ, ਇਹਦਾ ਬਣ ਗਿਆ ਪਾਊਡਰ, ਪਾਊਡਰ ਇਹਦਾ ਬਣ ਚੁੱਕਿਆ ਹੈ। ਤੇ ਆਜੋ ਤੁਹਾਨੂੰ ਨੂਰਾ ਦੇ ਬੱਚੇ ਦਿਖਾਈਏ, ਨੂਰਾ ਦੇ ਬੱਚੇ, ਧੂੜਾਂ ਪੱਟਦੀ ਹੋਈ ਨੂਰਾ। ਹਾਂਜੀ, ਪਲੇਟ ਚੱਟ ਕੇ ਰੱਖ ਦਿੱਤੀ ਹੈ ਨੂਰਾ ਨੇ। ਨੂਰਾ, ਲੱਪੜ ਖਾਣੇ ਆ? ਤੇ ਆ ਦੇ ਨੂਰਾ ਦੇ ਬੱਚੇ। ਸਾਲਾ ਡਰ ਹੀ ਲੱਗਦਾ ਵੀ ਇਹ ਵੀ ਨਾ ਹੁਣ ਪੂਰੇ ਹੋ ਜਾਣ ਕਿਤੇ। ਚਾਰੇ ਤਿੰਨ ਹੀ ਰਹਿ ਗਏ, ਸੁੱਤੇ ਪਏ ਆ। ਓਏ, ਹਿਲਾ ਕੇ ਵੇਖਣੇ ਪੈਂਦੇ ਆ, ਹੈਗੇ ਕਿ ਨਹੀਂ ਹੈਗੇ। ਆਹ ਕੁੱਤੀ ਆ, ਆਹ ਵੀ ਕੁੱਤੀ ਆ, ਆਹ ਕੁੱਤਾ ਵਾ। ਬਸ ਇਹ ਕੁੱਤਾ ਮੈਂ ਰੱਖਣਾ ਆ, ਜਿਹੜਾ ਆ ਗਿਆ ਉਹਨੂੰ ਦੇ ਦੇਣਾ ਵਾ। ਇੱਕ ਤਾਂ ਉਹਨੂੰ ਦੇਣਾ ਵਿਚਾਰੇ ਨੇ ਜਿਨ੍ਹਾਂ ਨੇ ਕੁੱਤੀ ਭਰਾਈ ਸੀਗੀ, ਤੇ ਇੱਕ ਦੇਖਦੇ ਆ ਕਿਹਨੂੰ ਦੇਣੀ ਆ। ਕਣਕ ਕੱਢੀ ਸੀਗੀ, ਆ ਦੇਖੋ ਸੁਸਰੀ लगी पड़ी है, ਸੁਸਰੀ ਕਣਕ ਮੇਂ। ਪਾ ਦੋ ਬੋਰੀ ਚ ਫਿਰ। ਚੱਲ ਆਪਾਂ ਪਹਿਲਾਂ ਮੋਟਰਸਾਈਕਲ ਲੈ ਆਈਏ। ਤੇ ਪੜ੍ਹਤਾ ਗਲਾਸ? ਬਿੱਲਾ ਕਹਿੰਦਾ ਮੇਰਾ ਵੀ ਨਹੀਂ ਚੱਲਦਾ। ਕੀ?
ਪਾ ਕੇ ਫੜਾ ਮੈਨੂੰ, ਮੈਂ ਖੜਾ ਲੱਗ ਜਾਊਂਗਾ।
ਫੜਾ ਪਾ ਕੇ ਡੈਡੀ ਨੂੰ ਫੜਾਈਏ, ਮੋਟਰਸਾਈਕਲ ਲੈ ਕੇ ਆਉਣਾ ਮੈਂ। ਚੱਲ ਚੱਲ ਗਏ। ਬਿੱਲਾ ਦਾ ਵੀ ਫੋਨ ਖੜ ਗਿਆ, ਬਿੱਲਾ ਕਹਿੰਦਾ ਮੇਰਾ ਵੀ ਫੋਨ ਖੜੀ ਜਾਂਦਾ।
ਗਲਾਸ ਫੋਨ।
ਗਲਾਸ ਪਵਾਇਆ, ਕਹਿੰਦਾ ਮੇਰੇ ਫੋਨ ਦੀ ਟੱਚ ਹੀ ਖੜ ਗਈ। ਵਾਹਵਾ ਤੂੰ ਸਬੂਤਾ ਲਾ ਲਿਆ ਪਤੰਦਰਾ, ਲੋਕੀ ਤਾਂ ਤੋੜ ਦਿੰਦੇ, ਮੈਂ ਤਾਂ ਪਤਾ ਨਹੀਂ ਕਿੰਨੇ ਗਲਾਸ ਤੋੜਤੇ ਸਬੂਤੇ ਜਮਾਂ। ਚਲਾ ਚੱਲ ਗਏ। ਔਰ ਫੜਾਉਂਦੀ ਅਮਨਦੀਪ। ਮੋਟਰਸਾਈਕਲ ਲੈ ਕੇ ਆਈਏ ਦੂਜਾ।
ਉਹ ਫੇਰ ਲੈ ਮੈਂ ਬਣਾ।
ਉਹ ਫੜਾਉਂਦੀ ਆ। ਨੂਰ ਨੂੰ ਨਵਾ ਦੀਂ ਰਾਤ ਨੂੰ। ਆ ਮੋਟਰਸਾਈਕਲ ਲੈ ਆਈਏ। ਬਾਹਰ ਤਾਂ ਨਹੀਂ ਕੱਢੇ ਗਏ, ਅੰਦਰ ਹੀ ਆ?
ਅੰਦਰ ਹੀ ਖੜਾ।
ਫੇਰ ਰੁਕ ਜਾ ਫਿਰ, ਤੇ ਬਾਅਦ ਚ ਹੀ ਸਹੀ।
ਤੇਲ ਬਾਜੀ ਨਹੀਂ, ਇੱਥੇ ਤੇਲ ਹੈਗਾ।
ਤੇਲ ਲਿਆਉਣਾ ਹੀ ਪੈਣਾ। ਕੋਈ ਸਾਡੀ ਕਣਕ ਹੋ ਗਈ ਹੈ ਖਰਾਬ, ਇਹਨੂੰ ਲੱਗ ਗਈ ਸੁਸਰੀ ਤੇ ਬਹੁਤ ਹੀ ਜ਼ਿਆਦੇ ਬਣ ਗਿਆ ਇਹਦਾ ਆਟਾ ਤੇ ਫੋਕੀ ਹੋ ਗਈ ਕਣਕ। ਹੁਣ ਲੈ ਕੇ ਜਾਣਾ ਕਰਤਾ ਇਹਨੂੰ ਕੈਂਸਲ, ਮੈਂ ਤਾਂ ਨਹੀਂ ਲੈ ਕੇ ਜਾਣਾ ਇਹੋ ਜਿਹੀ ਕਣਕ ਨੂੰ। ਤੇ ਉਹ ਕੰਜਰੀ ਨੂਰਾ ਜੀ ਭੌਂਕਦੀ ਰਹੀ ਹੈ। ਕੀ ਗੱਲ ਆ? ਕੁੱਟ ਪੈਣੀ ਤੇਰੇ? ਮੌਸਮ ਮੌਸਮ ਔਸਮ ਔਸਮ ਹੋਇਆ ਪਿਆ ਏ। ਦੇਖੋ ਜੀ, ਦੁੱਧੂ ਪਿਲਾ ਰਹੇ ਜਾ ਰਹੇ ਬੱਚਿਆਂ ਨੂੰ। ਸਾਡੀ ਅੰਮਾ ਦੁੱਧੂ ਪਿਲਾਉਣ ਦੇ ਵਿੱਚ ਡਾਕਟਰਨੀ। ਦੇਖੋ, ਸਿਰੰਜ ਉਹਦੇ ਮੂੰਹ 'ਚ ਨਹੀਂ ਲੱਗਦੀ ਪਈ। ਇਹ ਵੇਖੀਂ ਹੁਣ ਥੱਲੇ ਤਲਵਾਰ 'ਚ ਡੋਲ੍ਹ ਲੈਣਾ ਇਹਨੇ। ਚੱਲ, ਹਾਂ, ਮੈਨੂੰ ਸਿਖਾਉਂਦੀ ਆ ਕੁੜੇ।
ਉਹਨੇ ਚੱਕ ਕੇ।
ਆਏ ਨਹੀਂ ਪਿਆਉਣਾ।
ਆ ਦੇਖਦੇ ਆ, ਦੇਖਦੇ ਆ।
ਨੱਕ 'ਚ ਵੱਜ ਜਾਣਾ।
ਲੈ ਆਹ ਵੇਖ ਲਓ ਪੁੱਠੇ ਕਾਰਨਾਮੇ।
ਲੈ।
ਹੈਂ, ਆਵੇ ਜੀਭ ਕੱਢ ਦੇ।
ਜੀਭ ਤਾਂ ਤੈਨੂੰ ਕੱਢਦਾ ਵਾ।
ਚੀਕੂ ਚੀਕੂ। ਗਲਤ। ਜੀਭਾਂ ਹੀ ਮਾਰੀ ਜਾਂਦੀ ਕੁੜੇ, ਲੈ ਸੋਹਣੀ ਜੀ ਨਾ ਹੋਵੇ, ਜੀਭਾਂ ਹੀ ਮਾਰੀ ਜਾਂਦੀ ਕੁੜੇ, ਜੀਭਾਂ ਹੀ ਮਾਰੀ ਜਾਂਦੀ ਹੈ।
ਪਰ
ਹਜੇ ਵੀ ਵੱਡੀ ਆ, ਪਤਲਾ ਜਿਹਾ ਲੱਗਿਆ ਜਿਵੇਂ ਢੱਕਣ ਜਿਹਾ ਹੀ ਹੋਵੇ।
ਲਿਆ ਲਿਆ।
ਅਰੇ ਫੜ ਜੇ।
ये है नूरा दी छोटी कुतिया, देखो कैसे दूध पी रही है, कैसे मुंह लपेट दिया इसने तो। ओए होए ओए होए ओए होए, सोनी
ਬਦੋ ਬਦੀ ਬਦੋ।
ਪਿਆਉਣਾ ਹੀ ਆਇਆ ਚਾਹੀਦਾ ਕਿ ਨਹੀਂ ਧਵਾਉਣ ਧਵਾਉਣ ਨਾਲ।
सोनी सोनी।
ਗਾਲਾਂ ਦੇ ਕਰੋ ਮੁੰਡੇ।
ਜੇ ਜੋ ਜੋ ਜੋ।
ਸਾਹ ਲੈ ਲੈਂਦੀ।
ਨੂਰਾ ਆ ਜਾਂਦੀ ਹੈ। ਜ਼ਰੂਰਤ ਪਈ ਆ।
ਦੁੱਧੂ ਵੀ ਨੀ ਪਿਆਉਣ ਦਿੰਦੀ ਕੁੱਤੀ ਨਾ ਹੋਵੇ ਤਾਂ।
ਇਹ ਤਾਂ ਸੌਂ ਚੱਲੀ।
ਸੌਂ ਜਾਂਦੇ ਬਸ ਠੀਕ ਆ। ਹੈਗੀ ਹਿੰਦਣੀ ਇੱਕ ਤਾਂ ਲੱਤਾਂ ਬਾਹਾਂ ਬਹੁਤ ਚਲਾਉਂਦੀ ਹੈ।
ਹਾਂ, ਮੂੰਹ ਵੱਧ ਚਲਾਈ ਜਾਂਦੀ ਹੈ।
ਮੈਂ ਮਗਰ ਪੈ ਜਾਂਦੇ ਆ। ਬੜਾ ਮਰੂ ਮੂੰਹ ਤੇ ਗਾਲ ਕੱਢੀ ਜਾਂਦੀ ਮੈਂ।
ਨੂਰਾ ਦਾ ਮੂੰਹ ਪੀਣ ਨੀ ਦਿੰਦੀ ਗੀ।
ਨੂਰਾ ਤੇਰੇ ਮੈਂ ਖਾ ਜੂ ਬੱਕਰੇ ਵਾਂਗੂ ਕਰਦੀ ਕਿਵੇਂ ਆ। ਦੁੱਧੂ ਨੀ ਪੀ ਲੈ, ਪੀਣ ਨਹੀਂ ਦਿੰਦੀ। ਚੱਲ ਥੱਲੇ ਫਿਰ, ਚੱਲ ਥੱਲੇ, ਪੀਣ ਤਾਂ ਦਿੰਦੀ ਨੀ।
ਹਾਂ।
ਚੜੀ ਸਹੀ ਤੂੰ ਹੁਣ ਉੱਤੇ।
ਥੱਲੇ ਰਹਿ, ਥੱਲੇ ਹੀ। ਝਾਕਦੀ ਆ ਹੁਣ ਉਧਰ।
ਇੱਧਰ ਆ, ਇੱਧਰ।
ਮੈਂ
ਓ ਬੇ ਓ ਬੇ।
ਮੇਰੇ ਆ ਤੋਲਿਆ ਚਾਕਾ ਵੀ।
ਆਲੇ ਨਾਨੂ।
ਹਾਂ, ਇੱਕਦਮ ਵੱਜਦੀ ਆ।
ਹੂੰ ਹੂੰ, ਮਿੱਟੀ ਆਈ ਨੇ ਉਧਰ ਹੋ ਕੇ ਝਾਰਾ।
ਉਧਰ ਦੀ ਇੱਧਰ ਹੀ ਹਵਾ ਆਉਣੀ।
ਝਾੜ ਤਾਂ ਨਾਨੂ ਨੇ ਦੇਖਿਆ।
ਓਬੇ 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 ਓਬੇ।
ਬਾਰੇ ਹਟ।
ਹੁਣ ਪਹਿਲਾਂ ਹੀ ਲੇਟਾਂ ਦੀ ਕਰਦੇ ਆ, ਪੈ ਜੀ ਆ।
ਉਸ ਤੋਂ ਕੇ ਪੈ ਜਾਣੇ ਤੇ ਦੁੱਧ ਪੀ ਕੇ ਉਹ ਵੀ ਜ਼ਿਆਦਾ ਉਵੇਂ ਪੈ ਗਏ।
ਹਾਂ, ਨੂਰਾ ਵਰਗੇ ਆ।
ਜੜ ਜਾਂਦੀ।
ਮੇਰਾ ਜਿਹੜਾ ਥੱਲੇ ਦਾ ਢਿੱਡ ਨਾ ਚੱਟ ਲਈ, ਠੀਕ ਆ।
ਝਾਕਦੀ ਵੇਖ ਨੂਰਾ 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 ਨੂਰਾ।
ਹਾਏ ਭੈਣ ਚੋਦੀ, ਏਡੇ ਏਡੇ ਨਹੁੰ ਮਾਰੀ ਜਾਨੀ ਆ। ਵਰਦੀ ਪਰੇ ਦੀ ਦਿਖਾ, ਪਰਲੇ ਪਾਸੇ ਦੀ। ਪੈ ਗਏ ਨਾ ਆਏ ਆ ਦੁੱਧ, ਉਹ ਵੀ ਪੈ ਗਿਆ ਮੋਬਾਈਲ ਨਾਲ। ਸਾਰੇ ਦਿਖਾ ਦੇ।
ਲੈ ਜਾ ਉੱਥੇ ਇਕੱਠੇ ਦਾ।
ਮੱਖੀਆਂ ਹੀ ਇਹਦੇ ਕੋਲ ਤਾਂ ਆਈ ਜਾਂਦੀਆਂ।
ਮਖਿਆਲ ਖਾਨਾ।
ਇਹ ਵੀ ਇੱਧਰ ਹੀ ਪਾਈ ਹੈ।
ਉਹ ਵੀ ਦਿਖਾ ਦੇ।
ਪੈ ਗਏ ਟਮਾਟਰ।
ਜੋ ਜੋ ਦਿਖਾ ਦੇ, ਤੂੰ ਚੱਟੀ ਨਾ ਦਿਖਾਈ ਜੋ ਜੀ। ਚੱਟੀ ਵੀ ਦਿਖਾਈ ਜਾਂਦੀ ਹੈ।
ਉਹ ਪਹਿਲੇ।
ਚੱਕ ਹੁਣ ਨਾ ਲਾ ਹਾਂ।
ਚੱਕ ਹੋਇਆ ਵੀ ਆ ਵੇਖ ਲੈ, ਉਹ ਸਿਰ ਦੁਖਦਾ ਉਹਦਾ। ਇੱਕ ਬੱਚਾ ਹੋਰ ਮਰ ਗਿਆ ਨੂਰਾ ਦਾ, ਪਤਾ ਨਹੀਂ ਕਿਹਦੀ ਨਜ਼ਰ ਲੱਗੀ ਆ। ਦੋ ਰਹਿ ਗਏ ਹੁਣ, ਦੇਖੋ ਬਚਣਗੇ ਕਿ ਨਹੀਂ। ਆ ਬੈਠੀ ਆ ਕੰਜਰੀ। ਦੋ ਬੱਚੇ ਬਚੇ ਆ। ਆ ਚਿੱਟੀ ਜਿਹੀ ਕੁੱਤੀ ਆ, ਉਹ ਪਰਲਾ ਕੁੱਤਾ ਵਾ। ਉਹ ਪਹਿਲੇ ਨੰਬਰ ਤੇ ਹੋਇਆ ਸੀਗਾ, ਉਹੀ ਬਚਿਆ ਵਿਚਾਰਾ। ਪਤਾ ਨਹੀਂ ਕੀ ਪਾਪ ਕੀਤੇ ਸੀ ਜਿਹੜੇ। ਉਹ ਜੋ ਜੋ ਬੰਨੀ ਹੋਈ ਆ। ਮੁੰਡੇ ਟਿਊਸ਼ਨ ਲਾ ਕੇ ਆਏ ਆ ਗੰਦਲਾ ਮਾਮਾ। ਹਾਂਜੀ ਮਿੱਤਰੋ, ਹੁਣ ਚੱਲੇ ਆਪਾਂ ਖੁਸ਼ੇ ਘਰੋਂ ਮੋਟਰਸਾਈਕਲ ਲੈਣ। ਤੇ ਘਰ ਦੇ ਨਹੀਂ ਮੰਨਦੇ, ਸੁਸਰੀ ਬਹੁਤ ਜ਼ਿਆਦਾ ਲੱਗੀ ਹੈ ਕਣਕ ਦੇ ਵਿੱਚ। ਤੇ ਮੈਂ ਕਿਹਾ ਉਹਨਾਂ ਨੇ ਨਹੀਂ ਵਟਾਉਣੀ ਗੀ, ਆਟਾ ਨਹੀਂ ਦੇਣਾ। ਕਹਿੰਦੇ ਨਹੀਂ ਨਾ ਦਿੱਤਾ ਮੋੜ ਦੇਈਂ। ਮੈਂ ਕਿਹਾ ਤੇਲ ਜ਼ਰੂਰੀ ਫੂਕਣਾ ਵੀ ਪਿੰਡੋਂ ਪਿਆ ਲੈਨੇ ਫਿਰ। ਉਹੀ ਆ, ਮੈਂ ਬੇਇੱਜ਼ਤੀ ਕਰਾਉਣ ਦਾ ਫਾਇਦਾ ਕੀ। ਤੇ ਪਹਿਲਾਂ ਤੇਲ ਵੀ ਲੈਣਾ ਪੈਣਾ, ਵੇਖਣਾ ਪੰਪ ਤੇ ਮਿਲਦਾ ਕਿ ਨਹੀਂ ਮਿਲਦਾ ਪਿੰਡ ਵਾਲੀ ਤੇ। ਜੇ ਨਾ ਮਿਲਿਆ ਫਿਰ ਮੋਟਰਸਾਈਕਲ ਲਿਆ ਕੇ ਘਰੇ ਖੜਾ ਲਾਂਗੇ, ਉਹਨਾਂ ਦੇ ਘਰੇ ਵੀ ਤਾਂ ਖੜਾ ਹੀ ਆ। ਹੋਰ ਕੀ ਕਰ ਸਕਦੇ ਆ। ਪੈਸੇ ਕੱਢ ਕੇ ਰਾਜੀ ਨਹੀਂ, ਪੈਸੇ ਦੇਣ ਦਾ ਨਾਂ ਨਹੀਂ ਲੈਂਦੇ। ਕਹਿੰਦੇ ਪੈਸੇ ਬਹੁਤ ਲਾਉਣਾ ਤੂੰ। ਜਦੋਂ ਬੰਦਾ ਕਮਾਉਂਦਾ ਉਦੋਂ ਵੀ ਤਾਂ ਦਿੰਦਾ ਹੀ, ਘਰੇ ਹੀ ਦਿੰਦਾ ਪੈਸੇ ਘਰਦਿਆਂ ਨੂੰ। ਉਦੋਂ ਨਹੀਂ ਇਹਨਾਂ ਨੂੰ ਪਤਾ ਲੱਗਦਾ ਹਨਾ, ਜਦੋਂ ਬਸ ਘਰੇ ਬਹਿ ਜਾਂਦਾ ਬੰਦਾ ਤੇ ਉਦੋਂ ਕਹਿਣ ਲੱਗ ਜਾਂਦੇ ਪੈਸੇ ਪੈਸੇ। ਚਲੋ ਮਿਲਦੇ ਜਦ ਕੇ ਖੁਸ਼ੀ ਘਰੇ। ਉਹ ਵੀ ਤੇਲ ਵੀ ਮਿਲ ਹੀ ਗਿਆ, ਮੈਂ ਤਾਂ ਕਿਹਾ ਨਹੀਂ ਮਿਲਦਾ, ਪਵਾ ਲਿਆ, ਤੇਰਾ ਪੱਤੇ ਨਹੀਂ ਸੁੱਕਦਾ। ਆ ਕੀ ਹੋ ਗਿਆ? ਹੋ ਗਿਆ, ਹੋ ਗਿਆ ਸਟਾਰਟ। ਤੇ ਘਰਾਂ ਨੂੰ ਆਪਣਾ ਤੇ ਚੱਕੀ ਤੇ ਤਾਂ ਅੱਜ ਜਾਇਆ ਨਹੀਂ ਜਾਣਾਗਾ, ਟਾਈਮ ਵਾਹਵਾ ਹੋ ਗਿਆ, ਉਹਦੇ ਨਾਲ ਚੱਕੀ ਬੰਦ ਹੋ ਜਾਣੀ ਆ।
ਗਾਲਾਂ ਦਾ ਵਾਹਵਾ ਦੇ ਦੀਆਂ ਘਰ। ਮੈਂ ਕਿਹਾ ਯਾਰ ਲੱਗੀ ਹੁਣ ਕਣਕ, ਕੀ ਕਹਿ ਸਕਦੇ ਆ, ਕਿ ਆਖੇ ਨਹੀਂ ਲੱਗਦਾ। ਅੱਗੇ ਪਿੱਛੇ ਵੀ ਤਾਂ ਭੈਣ ਆਖੇ ਲੱਗਦਾ ਹੀ ਆ। ਚਲੋ, ਸਤਿ ਸ੍ਰੀ ਅਕਾਲ। ਮੋਟਰਸਾਈਕਲ ਲੈ ਜਾਂਦਾ ਘਰੇ ਮੋੜ ਕੇ, ਤੇਲ ਪਵਾ ਲਿਆ ਹਮਨੇ ਤੇ ਫੇਰ ਧੂੜਾ ਪੱਟਣ ਵਾਲਾ ਕੰਮ ਹੋ ਜਾਣਾ। ਤੇ ਆਹ ਨਾ ਨੌਨ ਖਰਾਬ ਹੋ ਗਈ ਸੀ ਨੌਨ, ਫੇਰ ਪੱਟਣੀ ਪਈ, ਫੇਰ ਐਂ ਲਾਤੀ। ਚਲ ਇਹਦੇ ਨਾਲ ਇੰਨਾ ਛੇਤੀ ਮਿੱਟੀ ਨਹੀਂ ਪੈਂਦੀ। ਕਿਵੇਂ ਰੇਸਾਂ ਲਾਉਂਦੀ ਆ, ਰੇਸਾਂ ਲਾਉਂਦੀ ਜੋ ਜੋ। ਦੇਖੋ ਦੇਖੋ, ਧੂੜਾ ਪਾਟ ਰਹੀ ਹੈ ਜੋ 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 ਧੂੜਾ ਪਾਟ ਰਹੀ ਹੈ ਕਿਆ। ਤੇ ਲਓ ਵੀ ਮਿੱਤਰੋ, ਦੁੱਧ ਵੀ ਲੈ ਜਾਂਦਾ, ਦੁੱਧ 2 ਕਿਲੋ। ਤੇ ਕਹਿੰਦੇ ਸਿਮ ਵੀ ਮੁੰਡਿਆਂ ਨੇ ਪੋਰਟ ਕਰਾ ਲਿੱਤੇ ਗਏ ਨੇ। ਇੱਕ ਸਿਮ ਆਪਣਾ ਜੀਓ ਚ ਕਰਾਤਾ, ਪਹਿਲਾਂ ਦਾ ਹੀ ਸੀਗਾ। ਦੋ ਸਿਮ ਜੀਓ ਦੇ ਸੀਗੇ, ਹੁਣ ਇੱਕ ਏਅਰਟੈਲ ਚ ਕਰਵਾਤਾ ਤੇ 3 ਦਿਨਾਂ ਚ ਹੋ ਜਾਣਾ।
ਆਵੇ ਆ
ਵਿੱਚ ਉਹ ਨਿਕਲ ਗਿਆ ਕੰਮ।
ਭਾਈ ਘਰੋਂ ਘਰੋਂ। ਹਾਂ, ਤੇ ਹੈੱਡਫੋਨ ਜਮਾ ਜਮਾ ਨਵੇਂ ਆ, ਜਮਾ ਸਹੀ ਚੱਲਦੇ ਆ।
ਕੋਈ ਨਹੀਂ,
ਮੈਂ ਕੀਤੇ ਸੀ ਚਾਰਜ ਪਰ ਸਹੀ ਤੇ ਉਹ ਵੀ ਲੈ ਕੇ ਨਹੀਂ ਮੈਂ ਕਹਿੰਦਾ ਇਹ ਪੱਕੇ ਚੱਲਣਗੇ, ਗਾਰੰਟੀ ਦਿੰਦਾ ਤੈਨੂੰ।
ਟਰਾਈ ਕਰਕੇ ਦੇਖ ਲਾਂਗੇ। ਹੋ ਗਏ ਸੀਗੇ ਤੇ ਦੂਜੇ ਵੀ ਲਿਆ ਦਿੰਦਾ ਹੁਣ। ਉਹ ਵੇਖ ਨਾ ਜਿਹੜਾ ਚੱਲਿਆ ਚਾਚਾ ਅੱਜ ਦਾ। ਆਹੋ, ਉਹ ਤਾਂ ਮੈਂ ਉਹ ਡੱਬੀ 'ਚ ਪਾ ਕੇ ਵੇਖ ਲੂੰ, ਮੇਰੇ ਕੋਲ ਵੀ ਇਹਦੇ ਨਾਲ ਦੀ ਹੈ ਨਾ, ਤੈਨੂੰ ਪਤਾ ਹੈ। ਤੇ ਡੱਬੀ ਲੱਭ ਗਈ ਤਾਂ ਗੱਲ ਤਾਂ ਇਹ ਆ ਡੱਬੀ ਲੱਭਣ ਦੀ। ਤੇ ਚੱਲਦੇ ਆ ਘਰੇ ਤੇ ਫਿਰ ਇਹਨਾਂ ਨੇ ਚਲਾ ਕੇ ਐਕਸਪੀਰੀਅੰਸ। ਯਾਰ ਮੇਰਾ ਵਲੌਗ ਐਡਿਟ ਕਰਦਾ ਨਾ ਜਦੋਂ, ਤੇ ਜਿਹੜੀ ਸਾਊਂਡ ਆ ਉਹ ਗੱਲ ਜੀ ਨਹੀਂ ਬਣਦੀ, ਤੇ ਫਿਰ ਇਹਨਾਂ ਦੇ ਵਿੱਚੋਂ ਗੱਲ ਬਣ ਜੂ। ਆਹ ਕੀ ਲਿਖਿਆ ਹੈ? AB10। ਕਾਫੀ ਹਲਕੀ ਜਿਹੀ ਆ ਕਾਫੀ। ਤੇ ਆਹ ਸਿਮ ਚੱਲੇ ਆਪਣਾ ਤੇ ਫਿਰ ਬੱਲੇ ਬੱਲੇ। ਹੁਣ ਵਾਇਰ ਵਾਲੇ ਹੈੱਡਫੋਨ ਲੈਣ ਗਿਆ ਬਿੱਲਾ। ਵਾਇਰ ਵਾਲੇ ਹੈੱਡਫੋਨ ਵਧੀਆ ਰਹਿੰਦੇ ਆ।
ਬੰਦ ਕਰ।
ਬਿੱਲਾ ਜੀ ਗਲਾਸ ਪੱਟ ਕੇ ਦੁਬਾਰਾ ਲਾਉਂਦੇ ਹੋਏ। ਮੈਨੂੰ ਤਾਂ ਸਾਲੇ ਪਤਾ ਨਹੀਂ ਲੱਗਦੀ ਕਿਹੜੇ ਪਾਸੇ ਹਵਾ ਕਿਹੜੇ ਪਾਸੇ ਨਹੀਂ।
ਉਹ ਨਿਕਲ ਗਿਆ ਵਾ।
ਨਿਕਲ ਗਈ, ਨਿਕਲ ਗਈ। ਇੱਧਰ ਨੂੰ ਵੀ ਕੱਢ ਦੇ,
ਬਾ ਮਾੜੀ ਮੋਟੀ ਆ ਚੱਲਦੀ ਆ।
ਕੱਢ ਦੇ, ਕੱਢ ਦੇ। ਨਿਗਾਹ ਹੈਗੀ ਆ। ਵੇਖ ਹੁਣ ਟੱਚ ਲੈ ਕੇ ਜਾ ਕੇ ਉੱਥੋਂ ਸਾਰੇ ਪਾਸੇ ਘੁਮਾ ਇਹਨੂੰ, ਈਜ਼ੀ ਟੱਚ ਨੂੰ। ਇੱਥੋਂ ਹੀ ਨਹੀਂ ਤੁਰਦੀ ਤੇ ਇੱਥੋਂ ਤਾਂ ਤੋਰਤੀ।
ਨਹੀਂ ਓਏ, ਉਹ ਤੈਨੂੰ ਭੈਣ ਦੇ।
ਗਲਾਸ ਹੀ ਗਲਾਸ ਹੀ ਡਿੱਗ
ਸਿੱਟ ਦੇ, ਲਾ ਦੇ ਗਲਾਸ, ਸਿੱਟ ਦੇ, ਸਿੱਟ ਦੇ ਭੰਨ ਕੇ ਨਾਲੇ। ਕੱਲ ਉਹਨੇ ਲਾਇਆ ਗਲਾਸ ਜਮਾ ਸਬੂਤਾ ਲੱਥ ਗਿਆ।
ਉਹ
ਜਦੋਂ ਮੈਂ ਲਾਉਣਾ ਸਾਲਾ ਗਲਾਸ ਟੁੱਟ ਜਾਂਦਾ।
ਭੂਆ ਮਾਂ।
ਲੈ ਫੇਰ ਉਵੇਂ ਹੀ ਲੱਥ ਗਿਆ।
ਹੁਣ ਤਾਂ ਸਹੀ ਆ।
ਚੱਲਦੀ ਏ ਹੋਰ ਲਈ ਨਾ।
ਹੁਣੇ ਚੱਲ ਪਿਆ ਜੀ।
ਤੇ ਲਓ ਵੀ ਮਿੱਤਰੋ, ਬਰਾਂਡੇ 'ਚ ਖੜਾਦਾ ਆਪਣਾ ਬਲੈਕ ਹਾਰਸ ਤੇ ਜੱਟ ਲਾਈਫ।
ਤੇ ਹੁਣ ਚੱਲ ਗਏ, ਰੋਟੀ ਖਾਈਏ ਚੱਲ ਕੇ। ਮੀਂਹ ਨਾਲ ਕਾਫੀ ਲਿਬੜ ਗਿਆ। ਹੁਣ ਜਦੋਂ ਸੁੱਕ ਜੇ ਗਿਆ ਨਾ ਸਾਰਾ ਮੀਂਹ, ਤੇ ਫਿਰ ਉਦੋਂ ਬਾਅਦ ਵਿੱਚ ਆਪਾਂ ਧੋ ਦੇਣਾ ਇਹਨੂੰ, ਚੰਗੀ ਤਰ੍ਹਾਂ ਵਾਸ਼ ਕਰ ਦਾਂਗੇ। ਤੇ ਰੋਟੀ ਖਾਈਏ, ਰੋਟੀ ਖਾਈਏ, ਰੋਟੀ ਖਾਈਏ। ਤੇ ਫਿਰ ਹੈੱਡਫੋਨ ਚਲਾ ਕੇ ਤੇ ਮੈਂ ਕਰਦਾ ਵਲੌਗ ਐਡਿਟ, ਤੇ ਤੁਸੀਂ ਦੇਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਵੀ ਜੋ ਹੋਣੀ ਲੱਗੇ ਪਏ ਆ ਧੂੜਾਂ ਪੱਟਣ ਤੇ। ਪਹਿਲਾਂ ਲਾਈਟ ਜਗੀ ਨਹੀਂ, ਆਟੋਮੈਟਿਕ ਲਾਈਟ ਜਗ ਪਈ ਹਨਾ। ਪਹਿਲਾਂ ਨਹੀਂ ਨਾ ਜਗੀ ਸੀ, ਆਟੋਮੈਟਿਕ ਜਗੀ ਹੈ। ਤੇ ਇਧਰ ਪਿਆ ਅਚਾਰ, ਓਏ ਹੋਏ ਹੋਏ ਹੋਏ, ਅਚਾਰ। ਹੁਣ ਗਾਜਰਾਂ ਅਚਾਰ ਰਹਿ ਗਿਆ ਪਾਉਣਾ, ਤੇ ਜੋ ਗਾਜਰਾਂ ਆ ਗਈਆਂ ਨਾ, ਤੇ ਆਪਾਂ ਹੈੱਡਫੋਨ ਲਿਆਂਦੇ ਪਹਿਲੇ ਤੋਂ, ਲਾ ਵੀ ਲਏ ਆਪਾਂ, ਨਾਲ ਦੀ ਨਾਲ ਵਲੌਗ ਐਡਿਟ ਕਰੀ ਜਾਣਾ ਤੇ ਓਕੇ ਰਿਪੋਰਟ ਕਰਾ ਦੇਣੀ ਆ।